ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਮਨਪਸੰਦ ਤੇ ਸਭ ਤੋਂ ਤੇਜ਼ ਚੈਨਲ Socialmediaupdate ਉੱਤੇ। ਅੱਜ ਜੋ ਖਬਰ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ, ਉਹ ਹੈ ਨਾ ਸਿਰਫ ਚੌਂਕਾਉਣ ਵਾਲੀ ਹੈ, ਬਲਕਿ ਪੂਰੇ ਪੰਜਾਬ ਇਸ ਸਮੇਂ ਇਸ ਦੀ ਚਰਚਾ ਕਰ ਰਿਹਾ ਹੈ। ਹਾਂਜੀ ਦੋਸਤੋ, ਗੱਲ ਹੋ ਰਹੀ ਹੈ ਰਾਜਵੀਰ ਜਵੰਦਾ ਦੀ ਵਾਈਫ ਦੀ, ਜਿਸ ਦੇ ਘਰ ਦੇ ਦੁੱਖਾਂ ਨੇ ਪਹਾੜ ਵਾਂਗ ਪੈਰ ਪਾਇਆ ਸੀ, ਪਰ ਹੁਣ ਪਹਿਲੀ ਵਾਰ ਉਸ ਦੇ ਜੀਵਨ 'ਚ ਇੱਕ ਰੋਸ਼ਨੀ ਦੀ ਕਿਰਨ ਨਜ਼ਰ ਆ ਰਹੀ ਹੈ। ਜੀ ਹਾਂ, ਇੱਕ ਫਕੀਰ ਜਿਸ ਨੂੰ ਲੋਕ ਭਵਿੱਖਬਾਣੀ ਵਾਲਾ ਬਾਬਾ ਕਹਿੰਦੇ ਹਨ, ਉਹ ਹੈ ਰਾਜਵੀਰ ਦੇ ਘਰ ਪਹੁੰਚਿਆ। ਪੂਰਾ ਪਿੰਡ ਹੈਰਾਨ ਕਿ ਇਹ ਬਾਬਾ ਕੌਣ ਤੇ ਰਾਜਵੀਰ ਦੀ ਵਾਈਫ ਨੂੰ ਕੀ ਦੇ ਕੇ ਗਿਆ। ਫਕੀਰ ਨੇ ਕੀ ਕਹਿ ਦਿੱਤਾ ਜਿਹੜੇ ਲੋਕ ਹੋ ਗਏ ਹੈਰਾਨ। ਗੁਪਤ ਸਰੋਤਿਆਂ ਅਨੁਸਾਰ ਬਾਬੇ ਨੇ ਰਾਜਵੀਰ ਦੀ ਵਾਈਫ ਦੇ ਹੱਥ ਫੜ ਕੇ ਕਿਹਾ, ਤੁਹਾਡੇ ਘਰ ਫਿਰ ਮੁੜ ਚੜ੍ਹਦੀ ਕਲਾ ਆਉਣ ਵਾਲੀ ਏ। ਰੱਬ ਦੀ ਮਿਹਰ ਬਹੁਤ ਜਲਦੀ ਤੁਹਾਡੇ ਦਰ ਤੇ ਦੁਬਾਰਾ ਉਤਰਨ ਵਾਲੀ ਏ। ਇਹ ਸ਼ਬਦ ਸੁਣ ਕੇ ਰਾਜਵੀਰ ਦੀ ਵਾਈਫ ਹੀ ਨਹੀਂ, ਉਸਦੇ ਪਰਿਵਾਰ ਵਾਲਿਆਂ ਦੀਆਂ ਅੱਖਾਂ 'ਚੋਂ ਵੀ ਹੰਝੂ ਨਿਕਲ ਆਏ। ਹਾਂਜੀ, ਕੀ ਕੁਝ ਵੱਡਾ ਹੋਣ ਵਾਲਾ ਏ? ਫਕੀਰ ਨੇ ਇਹ ਵੀ ਇਸ਼ਾਰਾ ਦਿੱਤਾ ਹੈ ਕਿ ਅਗਲੇ ਕੁਝ ਦਿਨਾਂ ਰਾਜਵੀਰ ਦੇ ਪਰਿਵਾਰ ਲਈ ਬਹੁਤ ਮਹੱਤਵਪੂਰਨ ਹੋਣ ਵਾਲੇ ਹਨ। ਲੋਕ ਕਹਿ ਰਹੇ ਹਨ ਕਿ ਇਹ ਰਾਜਵੀਰ ਦੇ ਨਾਮ ਨਾਲ ਜੁੜੀ ਕੋਈ ਚਮਤਕਾਰੀ ਖਬਰ ਵੀ ਹੋ ਸਕਦੀ ਏ। ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਬਾਬੇ ਦੀ ਕਦੇ ਗੱਲ ਖਾਲੀ ਨਹੀਂ ਜਾਂਦੀ ਤੇ ਹੁਣ ਸਭ ਦੀਆਂ ਨਿਗਾਹਾਂ ਉਸ ਘਰ ਤੇ ਟਿਕ ਗਈਆਂ ਹਨ। ਇਸ ਖਬਰ ਨੇ ਸੋਸ਼ਲ ਮੀਡੀਆ ਤੇ ਹੰਗਾਮਾ ਖੜ੍ਹਾ ਕਰ ਦਿੱਤਾ ਏ। ਇਸ ਘਟਨਾ ਦੀ ਇੱਕ ਤਸਵੀਰ ਵੀ ਵਾਇਰਲ ਹੋ ਰਹੀ ਏ, ਜਿਸ ਵਿੱਚ ਰਾਜਵੀਰ ਦੀ ਵਾਈਫ ਬਾਬੇ ਦੇ ਬਚਨ ਸੁਣਨ ਤੋਂ ਬਾਅਦ ਭਾਵੁਕ ਹੋ ਜਾਂਦੀ ਏ ਅਤੇ ਰੋਣ ਲੱਗਦੀ ਏ। ਲੋਕ ਕਮੈਂਟ ਕਰ ਰਹੇ ਹਨ, ਰੱਬ ਕਰੇ ਪਰਿਵਾਰ ਨੂੰ ਮੁੜ ਖੁਸ਼ੀਆਂ ਮਿਲਣ, ਇਹ ਬਾਬੇ ਦੀ ਗੱਲ ਸੱਚ ਹੋ ਜਾਵੇ। ਦੋਸਤੋ, ਕੀ ਇਹ ਸਿਰਫ ਇੱਕ ਸੰਜੋਗ ਸੀ ਜਾਂ ਇਹ ਸੱਚਮੁੱਚ ਕੋਈ ਰੱਬ ਦਾ ਇਸ਼ਾਰਾ ਏ? ਸਵਾਲ ਕਈ ਹਨ, ਪਰ ਜਵਾਬ ਅਗਲੇ ਕੁਝ ਦਿਨਾਂ ਵਿੱਚ ਖੁਦ ਸਾਹਮਣੇ ਆਵੇਗਾ। ਜੇ ਤੁਸੀਂ ਵੀ ਰਾਜਵੀਰ ਦੇ ਪਰਿਵਾਰ ਲਈ ਦੁਆ ਕਰਦੇ ਹੋ ਤਾਂ ਕਮੈਂਟ 'ਚ ਜ਼ਰੂਰ ਲਿਖੋ ਵਾਹਿਗੁਰੂ ਮਿਹਰ ਕਰੇ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਚੈਨਲ Socialmediaupdate ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਤੁਹਾਡੇ ਤੱਕ ਸਭ ਤੋਂ ਤਾਜ਼ੀ ਖਬਰ ਅਤੇ ਸੱਚੀ ਖਬਰ ਪਹੁੰਚ ਸਕੇ। ਧੰਨਵਾਦ ਦੋਸਤੋ, ਹੋਰ ਤਾਜ਼ਾ ਅਤੇ ਸੱਚੀਆਂ ਅਪਡੇਟ ਲਈ ਬਣੇ ਰਹੋ। ਸਤਿ ਸ਼੍ਰੀ ਅਕਾਲ।